ਪਹੁੰਚ ਗਈ, ਉਦੋਂ ਹੀ ਸਰਕਾਰ ਨੇ ਫੈਸਲਾ ਲੈ ਲਿਆ ਕਿ ਇਹ ਚੀਜ਼ ਚੱਕਤੀ। ਉਵੇਂ ਵੀ ਅੱਜ ਵੀ ਸਾਨੂੰ ਉਮੀਦ ਸੀ ਵੀ ਧਰਨਾ ਭਾਵੇਂ ਆਪਣੇ ਪੰਜਾਬ ਪੱਧਰ ਦੇ ਧਰਨੇ ਵਿੱਚ ਕੋਟਕਪੂਰੇ ਦਾ ਕੋਈ ਮਾਇਨਾ ਨਹੀਂ ਰੱਖਦਾ, ਪਰ ਹੋਰ ਸ਼ਹਿਰਾਂ 'ਚ ਵੀ ਜਿਵੇਂ ਰਿਪੋਰਟ ਆਈ ਹੈ, ਸਾਰੇ ਕਿਤੇ ਹੀ ਲੋਕ ਔਖੇ ਸੀਗੇ, ਸਾਰੇ ਪਾਸੇ ਹੀ ਧਰਨੇ ਧੁਰਨੇ ਲਾ ਰਹੇ ਆ। ਅੱਜ ਪੰਜਾਬ ਯੂਨੀਅਨ ਵੱਲੋਂ ਵੀ ਜਲੰਧਰ ਜਾ ਕੇ ਉਹਨਾਂ ਦਾ ਘਿਰਾਓ ਕੀਤਾ ਜਾਣਾ ਸੀਗਾ ਤੇ ਇਸ ਕਰਕੇ ਹੀ ਲੱਗਦਾ ਹੈ ਕਿ ਥੋੜ੍ਹਾ ਜਿਹਾ ਉਹਨਾਂ ਨੇ ਫੈਸਲਾ ਆਪਣਾ ਰਿਵਿਊ ਕੀਤਾ ਤੇ ਇਹ ਪੋਰਟਲ ਤੋਂ ਹਟਾ ਲਿਆ ਹੈ। ਹੁਣ ਮੈਂ ਬੇਨਤੀ ਕਰਨ ਜਾ ਰਿਹਾ ਹਾਂ ਸਾਡੇ ਸਰਪ੍ਰਸਤ।
ਇੱਕ ਮਿੰਟ। ਹਾਂਜੀ ਲਵਲੀ ਜੀ, ਅੱਜ ਕਿਸ ਮਸਲੇ ਨੂੰ ਲੈ ਕੇ ਜਿਹੜਾ ਇਹ ਹੜਤਾਲ ਕੀਤੀ ਗਈ ਹੈ? ਕੀ ਜਿਹੜਾ ਸਰਕਾਰ ਵੱਲੋਂ ਕੋਈ ਨਵੀਂ ਪਾਲਿਸੀ ਲਿਆਂਦੀ?
ਸ਼ਰਮਾ ਜੀ, ਇਹ ਜਿਹੜੀ ਪਾਲਿਸੀ ਹੈ, ਪਹਿਲਾਂ ਤਾਂ ਇਹ NOC ਦਾ ਮਸਲਾ ਸੀਗਾ ਜੀ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਨਾਉਂਸ ਕਰਤਾ ਬਿਨਾਂ ਸੋਚੇ ਸਮਝਿਆ ਕਿ ਅੱਜ ਤੋਂ ਕੋਈ ਵੀ ਪ੍ਰਾਪਰਟੀ ਹੈ ਜਿਹੜਾ ਫਰਵਰੀ 2024 ਚ ਕਿ ਇਹਦੀ NOC ਦੀ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ। ਪਰ ਉਹ ਜੇ ਨੋਟੀਫਿਕੇਸ਼ਨ ਹੁੰਦੀ ਤਾਂ ਸ਼ਾਇਦ ਅਫਸਰ ਵੀ ਗੱਲ ਨੂੰ ਸੁਣ ਲੈਂਦੇ, ਪਰ ਰਜਿਸਟਰੀਆਂ ਲਿਖਾ ਕੇ ਜਦੋਂ ਤਹਿਸੀਲਦਾਰ ਸਾਹਿਬ ਹੋਰਾਂ ਕੋਲੇ ਗਏ ਤੇ ਉਹ ਕਹਿੰਦੇ ਜੀ ਨੋਟੀਫਿਕੇਸ਼ਨ ਦਿਖਾਓ, ਪਰ ਨੋਟੀਫਿਕੇਸ਼ਨ ਕੋਈ ਹੈ ਨਹੀਂ ਸੀ। ਉਸ ਨੂੰ ਤਾਂ ਲੋਕਾਂ ਨੂੰ ਉਹਨਾਂ ਨੇ ਬੇਵਕੂਫ ਬਣਾਤਾ ਗੱਲਾਂ ਨਾਲ। ਪਰ ਅੱਜ ਜਿਹੜਾ ਅਸੀਂ ਧਰਨਾ ਦਿੱਤਾ ਹੈ, ਇਹਨਾਂ ਨੇ ਹਫਤਾ ਪਹਿਲਾਂ ਇੱਕ ਪ੍ਰੋਫਾਰਮਾ ਡਾਊਨਲੋਡ ਕਰਤਾ ਪੋਰਟਲ ਤੇ ਕਿ ਦੋ ਉਹਦੇ 'ਚ ਕਾਲਮ ਬਣਾਤੇ, ਆਥੋਰਾਈਜ਼ਡ ਤੇ ਅਨਆਥੋਰਾਈਜ਼ਡ। ਉਸ ਵਿੱਚ ਕੀ ਹੈ, ਆਥੋਰਾਈਜ਼ਡ ਤਾਂ ਪੁੱਡਾ ਅਪਰੂਵਡ ਕਲੋਨੀਆਂ ਹੋ ਗਈਆਂ, ਅਨਆਥੋਰਾਈਜ਼ਡ 'ਚ ਇਹਨਾਂ ਨੇ ਸਾਰਾ ਸ਼ਹਿਰ ਪਾਤਾ ਵੀ NOC ਲਿਆਓ ਜੀ, ਭਾਵੇਂ ਉਹ ਜਿਹੜੀ 30 ਸਾਲ ਪੁਰਾਣੀ ਹੈ ਤੇ ਭਾਵੇਂ ਉਹ 40 ਸਾਲ ਪੁਰਾਣੀ ਹੈ ਜਿਹਦਾ ਖਸਰਾ ਨੰਬਰ ਹੈ ਜਾਂ ਨਕਸ਼ਾ ਪਾਸ ਹੈ, ਉਹਦੇ ਵੀ NOC ਇਹਨਾਂ ਨੇ ਮੰਗੀ। ਇਸ ਕਰਕੇ ਇਸ ਨਾਲ 90% ਕੰਮ ਹੈ ਜਿਹੜਾ ਤਹਿਸੀਲਾਂ ਦਾ, ਰਜਿਸਟਰੀਆਂ ਦਾ, ਉਹ ਬੰਦ ਹੋ ਗਿਆ। ਉਸ ਦੇ ਧਰਨੇ ਅਸੀਂ ਕਰਕੇ ਧਰਨਾ ਅੱਜ ਸਾਨੂੰ ਮਜਬੂਰੀ ਵਸ਼ ਧਰਨਾ ਦੇਣਾ ਪਿਆ। ਮੈਂ ਭਗਵੰਤ ਸਿੰਘ ਮਾਨ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਦਾ ਕਿ ਇਹ NOC ਨੂੰ ਜੋ ਤੁਸੀਂ ਜ਼ਬਾਨੀ ਕਲਾਮੀ ਗੱਲ ਕੀਤੀ ਹੈ, ਉਹਨੂੰ ਨੋਟੀਫਿਕੇਸ਼ਨ ਆਪਣੇ 92 MLA ਦੀ ਸਰਬਸੰਮਤੀ ਨਾਲ ਵਿਧਾਨ ਸਭਾ 'ਚ ਪ੍ਰਸਤਾਵ ਪਾਸ ਕਰਕੇ ਹਾਈ ਕੋਰਟ 'ਚ ਉਹਦੀ ਜਾਰੀ ਬੇਨਤੀ ਕਰੋ ਤੇ ਜਾਰੀ ਕਰਵਾਓ। ਇਸ ਕਰਕੇ ਅਸੀਂ ਅੱਜ ਇਹ ਧਰਨਾ ਸਾਨੂੰ ਮਜਬੂਰੀ ਵਸ਼ ਲਾਉਣਾ ਪਿਆ। ਧੰਨਵਾਦ ਜੀ।
ਰਜਿਸਟਰੀਆਂ ਦੀ ਬੰਦ ਕਰਨ ਦੀ ਵੀ ਕੋਈ ਗੱਲ ਆਈ ਸੀ ਵੀ ਰਜਿਸਟਰੀਆਂ ਬੰਦ ਕੀਤੀਆਂ ਗਈਆਂ।
ਰਜਿਸਟਰੀਆਂ ਤਾਂ ਇਹਨਾਂ ਨੇ 2018 ਤੋਂ ਪਹਿਲਾਂ ਦੀਆਂ ਬੰਦ ਕੀਤੀਆਂ ਜੀ। ਉਹ ਕੀ ਸੀ ਵੀ NOC ਜਾਰੀ ਹੋ ਜਾਂਦੀ ਸੀ, ਪਰ ਹੁਣ ਉਹਨਾਂ ਨੇ ਜਿਹੜੀ NOC ਹੈ ਉਹ ਵੀ ਇੱਕ ਟੇਢਾ ਕੰਮ ਕਰਤਾ ਵੀ ਉਹਦੇ ਨਾਲ ਇੱਕ ਤਾਂ NDC ਲਾਓ ਜੀ, ਫਿਰ ਮੈਂ ਇਹ ਜਿਹੜੀ NOC ਹੈ, ਇਹਨਾਂ ਨੇ ਕੀ ਕਿਹਾ ਸੀ ਵੀ ਸੁੱਖ ਸੁਖਾਲਾ ਕਰਤਾ ਤੁਹਾਨੂੰ, ਪਰ ਉਹ ਆਰਕੀਟੈਕਟ ਦੇ ਥਰੂ ਫਾਈਲ ਜਾਰੀ ਹੁੰਦੀ ਹੈ ਜੀ। 36 ਉਹਦੇ 'ਚ ਝਮੇਲੇ ਆ, JE ਹੈ, EO ਹੈ, ADC ਹੈ, ਉਹਦੇ ਕਰਕੇ NOC ਲੈਣੀ ਕੋਈ ਸੌਖੀ ਨਹੀਂ ਰਹੀ ਜੀ। ਇਹ ਜੇ ਤਾਂ ਕਰਕੇ ਇਹ ਇਹਨਾਂ ਨੇ NOC ਹੁਣ ਔਖੇ ਸੌਖੇ ਲੈ ਤਾਂ ਲੈਂਦੇ ਸੀ, ਪਰ ਕੀ ਹੈ ਵੀ ਹੁਣ NOC ਦਾ ਵੀ ਹੋਰ ਮਸਲਾ ਹੈ ਜੀ। ਮੰਨ ਲਓ ਤੁਹਾਡੇ ਕੋਲੇ 200 ਗਜ ਦੀ NOC ਹੈ, ਇੱਕ ਬੰਦੇ ਨੇ ਵੇਚਣਾ, ਦੋ ਭਰਾਵਾਂ ਦੀ ਉਹ ਜਗ੍ਹਾ ਹੈ, ਇੱਕ ਨਹੀਂ ਵੇਚ ਸਕਦਾ, ਉਹਨੂੰ ਦੋਵਾਂ ਨੂੰ ਵੇਚਣੀ ਪਊਗੀ, ਉਹ ਇਕੱਠੀ ਵੇਚਣੀ ਪਊਗੀ, ਨਾ ਕਿ ਉਹ ਤੁਸੀਂ 100 ਗਜ ਵੇਚ ਲਓਗੇ, ਕਿਉਂਕਿ ਇਹ ਕਹਿੰਦੇ NOC ਦੇ ਤੁਸੀਂ ਟੋਟੇ ਨਹੀਂ ਕਰ ਸਕਦੇ। ਇਸ ਕਰਕੇ ਇਹ NOC ਦਾ ਤਾਂ ਮਸਲਾ ਬਹੁਤ ਗੰਭੀਰ ਹੈ।
ਹੋਰ ਕੋਈ ਕਹਿਣਾ ਚਾਹੁੰਦੇ ਹੋ?
ਬਸ ਮੈਂ ਤਾਂ ਬੇਨਤੀ ਕਰਦਾ ਜੀ ਵੀ ਇਹ ਜਿਹੜਾ ਪੰਜਾਬ ਦੀ ਜਨਤਾ ਦੁਖੀ ਕੀਤੀ ਹੈ, ਇਹਨੂੰ ਸੁਖਾਲਾ ਕੀਤਾ ਜਾਵੇ, ਸਾਰੇ ਆਪਦੀ ਰੋਜੀ ਰੋਟੀ ਤੇ ਲੱਗਣ। ਤੁਸੀਂ ਆਪਦਾ VIP culture ਖਤਮ ਕਰਕੇ ਜਨਤਾ ਦੇ ਵਿੱਚ ਆ ਕੇ ਜਨਤਾ ਦੀਆਂ ਪਰੇਸ਼ਾਨੀਆਂ ਨੂੰ ਸੁਣੋ। ਮੈਂ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਕਹਾਂਗਾ ਕਿ ਸਾਡੀ ਆ ਕੇ ਜਿਹੜੀ ਆਵਾਜ਼ ਹੈ ਉਹਨੂੰ ਸੁਣਨ ਵੀ ਕੀ ਕਹਿਣਾ ਚਾਹੁੰਦੇ ਆ ਲੋਕ। ਅਸੀਂ ਲੋਕਾਂ ਦੀ ਆਵਾਜ਼ ਪਿੱਛੇ ਖੜ੍ਹੇ ਆ। ਇਹ ਸਾਰੀ ਪ੍ਰਾਪਰਟੀ ਡੀਲਰ ਯੂਨੀਅਨ, ਵਸੀਕਾ ਨਵੀਸ, ਸਾਡੇ ਵਕੀਲ ਸਾਹਿਬ, ਸਾਡੇ ਜੋ ਵੀ ਟਾਈਪਿਸਟ, ਨੰਬਰਦਾਰ ਸਾਹਿਬ, ਜਿੰਨੇ ਵੀ ਸਾਡੇ ਤਹਿਸੀਲ 'ਚ ਕੰਮ ਕਰਦੇ ਆ, ਸਾਰੇ ਸਾਡੇ ਨਾਲ ਹੈ ਜੀ। ਇਹਨਾਂ ਦੀ ਸਾਰਿਆਂ ਦੀ ਆਵਾਜ਼ ਇਹੀ ਹੈ ਵੀ ਕੰਮ ਨੂੰ ਚੱਲਦਾ ਕੀਤਾ ਜਾਵੇ। ਬਾਕੀ ਹਜੇ ਆਮ ਜਨਤਾ ਨੂੰ ਇਹਦੀ ਬਾਹਲੀ ਜਾਣਕਾਰੀ ਹੈ ਨਹੀਂ, ਸ਼ਾਇਦ ਤੁਹਾਡੇ ਰਾਹੀਂ ਇਹ ਜਾਣਕਾਰੀ ਜਨਤਾ 'ਚ ਪੈਦਾ ਹੋ ਜੇ ਤੇ ਉਹਨਾਂ ਨੂੰ ਵੀ ਇਹ ਪਤਾ ਲੱਗੇ ਵੀ ਕੰਮ ਸਾਰਿਆਂ ਦਾ ਰੁਕ ਗਿਆ ਜੀ।
ਵੀ ਜਾਣਕਾਰੀ ਦਿੱਤੀ ਸੀਗੀ ਤੁਹਾਡੀ ਯੂਨੀਅਨ ਨੇ ਉਸ ਵੇਲੇ ਵੀ ਜਿਹੜਾ ਮੀਡੀਆ ਨਾਲ ਗੱਲਬਾਤ ਕੀਤੀ ਸੀ, ਜੋ ਵੀ ਕੀ ਲੱਗਦਾ ਵੀ ਉਸ ਸਮੇਂ ਤੇ ਵੀ ਜਿਹੜਾ ਹੈਗਾ ਸਰਕਾਰ ਨੇ ਕੀ ਕੀਤਾ ਸੀ ਤੇ ਕੀ ਲੱਗਦਾ ਵੀ ਇਹ ਸਰਕਾਰ ਜਿਹੜਾ ਹੈ ਹੱਲ ਕਰ ਦੂਗੀ ਇਹਦਾ?
ਨਹੀਂ, ਇਹ ਸਰਕਾਰ ਨੇ ਉਦੋਂ ਕੀ ਸੀ, ਅਸੀਂ ਕਮੇਟੀ ਥਰੂ ਤਹਿਸੀਲ 'ਚ ਲਿਸਟਾਂ ਜਾਰੀ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਸਾਨੂੰ ਇਹ ਤਾਂ ਪਤਾ ਲੱਗੇ ਵੀ NOC ਕਿਹਦੀ ਮੰਗਦੇ ਹੋ ਤੁਸੀਂ। ਜਿਹੜਾ ਮੰਨ ਲਓ ਕੋਈ ਪੁਰਾਣਾ ਏਰੀਆ 30 ਸਾਲੀ, ਇਹ ਜਿਹੜਾ ਪਾਪਰਾ ਐਕਟ ਹੈ ਇਹ 95 ਤੋਂ ਬਾਅਦ ਆਇਆ ਜੀ, ਪਰ ਜਿਹੜੀਆਂ ਪ੍ਰਾਪਰਟੀ 95 ਤੋਂ ਪਹਿਲਾਂ ਦੀਆਂ ਉਹਦਾ ਕੌਣ ਜ਼ਿੰਮੇਵਾਰ ਹੈ, ਉਹਦੀ ਰਜਿਸਟਰੀ ਤਾਂ ਕਰੋ। ਅਸੀਂ ਤਾਂ ਕਮੇਟੀ 'ਚ ਉਦੋਂ ਗਏ ਸੀ ਵੀ ਸਾਨੂੰ ਕੋਈ ਲਿਸਟਾਂ ਦਿਓ ਵੀ ਅਸੀਂ ਜਾ ਕੇ ਤਹਿਸੀਲ 'ਚ ਦੇ ਸਕੀਏ ਵੀ ਐਸ ਪ੍ਰਾਪਰਟੀ ਦੀ ਰਜਿਸਟਰੀ ਹੋਣੀ ਹੈ, ਐਸ ਦੀ ਨਹੀਂ ਹੋਣੀ।
ਖੜ੍ਹੇ ਆ ਜੀ ਤਹਿਸੀਲ ਕੰਪਲੈਕਸ ਦੇ ਵਿੱਚ, ਜਿੱਥੇ ਅਰਜੀ ਨਵੀਸਾਂ ਵੱਲੋਂ ਧਰਨਾ ਦਿੱਤਾ ਗਿਆ, ਕਿਉਂਕਿ ਸਰਕਾਰ ਵੱਲੋਂ ਜੋ ਨੋਟੀਫਿਕੇਸ਼ਨ ਜਾਰੀ ਨਾ ਹੋਣ ਕਾਰਨ ਬਈ ਜੋ NOC ਸੀ ਵੀ NOC ਦਾ ਸ੍ਰੀ ਭਗਵੰਤ ਸਿੰਘ ਮਾਨ CM ਸਾਹਿਬ ਨੇ ਕਿਹਾ ਸੀ ਕਿ ਬਿਨਾਂ NOC ਤੋਂ ਰਜਿਸਟਰੀਆਂ ਹੋਣਗੀਆਂ, ਪਰ ਤਹਿਸੀਲਾਂ ਵੱਲੋਂ ਇਹ ਰਜਿਸਟਰੀਆਂ ਨਹੀਂ ਹੋ ਰਹੀਆਂ, ਜਿਸ ਤੇ ਲੋਕ ਵੀ ਖੱਜਲ ਖੁਆਰ ਹੁੰਦੇ ਹਨ ਤੇ ਜੋ ਆਪਣੇ ਅਰਜੀ ਨਵੀਸ ਆ ਉਹ ਵੀ ਖੱਜਲ ਖੁਆਰ ਹੁੰਦੇ ਆ। ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਤਾਂ ਕਿ ਸਮੇਂ-ਸਮੇਂ ਤੇ ਜੋ ਰਜਿਸਟਰੀਆਂ ਹੋ ਰਹੀਆਂ ਉਹ ਸਮੇਂ ਸਿਰ ਹੋ ਸਕਣ। ਮੈਂ Ramesh Gabba, Indian TV news, Kotkapura, Punjab.